ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਜਿੱਥੇ ਹੜ੍ਹ ਆਏ ਨੇ ਉੱਥੇ ਸੰਗਤਾਂ ਨੇ ਦਾਨ ਦੇ ਵੀ ਹੜ੍ਹ ਲਿਆਂਦੇ ਵੇ ਨੇ, ਪਰ ਜਿੱਥੇ ਹੜ੍ਹ ਨਹੀਂ ਆਏ ਉੱਥੇ ਵੀ ਅਜਿਹੀ ਸਥਿਤੀ ਬਣੀ ਵੀ ਆ ਕਿ ਗਰੀਬ ਪਰਿਵਾਰ ਜਿਨ੍ਹਾਂ ਦੇ ਮਕਾਨ ਕੱਚੇ ਸੀ, ਮਕਾਨ ਗਿਰ ਗਏ ਨੇ। ਅਜਿਹਾ ਹੀ ਇੱਕ ਪਰਿਵਾਰ ਆ ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਸਕਰਾਲੀ। ਸਕਰਾਲੀ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਗੁਰਸਿੱਖ ਪਰਿਵਾਰ ਆ। ਵੀਰ ਆ ਜਿਹੜਾ ਉਹ ਛੋਟੀ ਜਿਹੀ ਵਰਕਸ਼ਾਪ ਦਾ ਕੰਮ ਕਰਦਾ ਹੈ, ਬੇਟਾ ਉਸਦਾ ਬਿਮਾਰ ਆ। ਉਸਦਾ ਇੱਕੇ ਕਮਰਾ ਸੀ, ਰਸੋਈ ਸੀ ਇੱਕ, ਉਹ ਕਮਰਾ ਡਿੱਗ ਚੁੱਕਿਆ ਹੈ। ਸੋ ਮਦਦ ਦੀ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ। ਵੀਰ ਆ ਬੇਟੇ ਨੂੰ ਲੈ ਕੇ ਖੜਾ ਹੈ। ਪਹਿਲਾਂ ਤਾਂ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਬੱਚੇ ਨੂੰ ਕੀ ਦਿੱਕਤ ਹੈ ਜੀ, ਸਭ ਤੋਂ ਪਹਿਲਾਂ ਗੱਲ ਸਟਾਰਟ।
ਇਹਦੀ ਬ੍ਰੇਨ ਦੀ ਨਸ ਬਲੌਕ ਆ ਜੀ।
ਅੱਛਾ ਜੀ।
ਹਾਂ, ਨੌ ਸਾਲ ਹੋ ਗਏ ਇਹਨੂੰ ਦਿਖਾਉਂਦੇ, ਪੀਜੀਆਈ 'ਚ ਇਲਾਜ ਚੱਲਦਾ ਜੀ ਇਹਦਾ।
ਹਾਂ।
ਪਹਿਲਾਂ ਸੀ ਟੀ ਐਚ ਦਾ ਟੀਕਾ ਸੀ ਜੀ, ਛੇ ਸੌ ਦਾ ਇੱਕ ਲੱਗਦਾ ਜੀ ਦਿਹਾੜੀ ਦਾ ਜੀ।
ਹੂੰ।
ਤਿੰਨ ਮਹੀਨੇ ਦਾ ਕੋਰਸ ਸੀ, ਉਹ ਲਗਾਤਾਰ ਕਰਾਤਾ ਸੀ।
ਠੀਕ ਹੈ।
ਹਾਂਜੀ।
ਤੇ ਹੁਣ ਡਾਕਟਰ ਕੀ ਕਹਿ ਰਹੇ ਨੇ ਕੋਈ?
ਉਹ ਤਾਂ ਕਹਿੰਦਾ ਜੀ ਵੀ ਗਿਆਰਾਂ ਸਾਲ ਦਾ ਵੀ ਬੱਚਾ ਜਦ ਡਿਵੈਲਪਮੈਂਟ ਹੀ ਹੁੰਦੀ ਹੁੰਦੀ ਸਰੀਰ 'ਚ ਜੀ ਆਪਣੇ, ਵੀ ਆਪਣੇ ਆਪ ਠੀਕ ਹੋ ਜਾਊਗਾ।
ਹੂੰ।
ਇੱਕਣ ਤਾਂ ਕਿਹੜਾ ਹੁੰਦਾ ਜੀ ਬੱਚਾ ਜੀ ਆਪਣੇ ਆਪ ਠੀਕ ਜੀ, ਤਾਂ ਕਰਕੇ।
ਨੌ ਸਾਲ ਤੋਂ ਫਿਰ ਇਹਨੂੰ PGI ਤੋਂ ਹੀ ਦਵਾਈ ਚੱਲਦੀ ਹੈ?
ਹਾਂ ਜੀ, ਪੀਜੀਆਈ 'ਚ ਚੱਲਦੇ ਆ ਜੀ। ਡਾਇਪਰ ਉਹਨਾਂ ਦੇ ਪੰਜ ਛੇ ਸੌ ਦੇ ਡੇਲੀ ਡਾਇਪਰ ਨੇ ਜੀ, ਬਿਨਾਂ ਡਾਇਪਰ ਤੋਂ ਅਸੀਂ ਰੱਖ ਨਹੀਂ ਸਕਦੇ।
ਹੂੰ।
ਕੋਈ ਲੈਟਰਨ ਬਾਥਰੂਮ ਵਾਲਾ ਹੱਥ ਮੂੰਹ 'ਚ ਪਾ ਲੈਂਦਾ ਜੀ।
ਅੱਛਾ।
ਹਾਂ ਜੀ।
ਬਹੁਤ ਬਾਈ ਦਿੱਕਤਾਂ ਨੇ, ਜੋ ਕਮਾਉਂਦੇ ਹੋ ਫਿਰ ਇਹਦੇ ਤੇ ਲੱਗ ਜਾਂਦਾ।
ਹਾਂ ਜੀ, ਜਿੰਨੀ ਵੀ ਕਮਾਈ ਇਹਦੇ ਲੱਗਦੀ ਯਾਰ।
ਕੀ ਕਾਰੋਬਾਰ ਕੀ ਆ ਆਪਣਾ?
ਵੈਲਡਿੰਗ ਦੀ ਵਰਕਸ਼ਾਪ ਆ ਜੀ ਥੋੜ੍ਹੀ।
ਆ ਛੋਟੀ ਜਿਹੀ ਜਿਹੜੀ ਵਰਕਸ਼ਾਪ ਹੈ।
ਹਾਂਜੀ ਹਾਂ, ਹਾਂਜੀ।
ਅੱਛਾ, ਤੇ ਬਾਈ ਚੱਲੀ ਜਾਂਦਾ ਗੁਜ਼ਾਰਾ?
ਬਸ ਚੱਲੀ ਜਾਂਦਾ ਜੀ, ਇਹਦੇ ਕਰਕੇ ਥੋੜ੍ਹਾ ਮੋਟਾ ਜੀ।
ਹੂੰ।
ਹਾਂ ਜੀ, ਬਾਕੀ ਇਹ 'ਤੇ ਲੱਗੀ ਜਾਂਦੇ ਨੇ ਸਾਰੇ।
ਤੇ ਹੁਣ ਬਾਈ ਫਿਰ ਇਹ ਬਾਰਿਸ਼ਾਂ ਦੇ ਕਾਰਨ ਮਕਾਨ ਵੀ ਗਿਰ ਗਿਆ ਜਿਹੜਾ ਇੱਕ ਕਮਰਾ ਸੀ।
ਹਾਂਜੀ ਵੀਰ, ਸਰਪੰਚ ਸਾਹਿਬ ਨੇ ਵੀ ਕਿਹਾ, ਸਰਪੰਚ ਸਾਹਿਬ ਵੀ ਵਧੀਆ ਬੰਦੇ ਨੇ, ਕਹਿੰਦੇ ਤੇਰਾ ਸਾਥ ਦੇਵਾਂਗੇ।
ਹੂੰ।
ਪੰਚ ਵੀਰ, ਪੰਚ ਵੀਰ ਨੇ ਇਹ ਵੀ ਕਹਿੰਦੇ ਬਹੁਤ ਵਧੀਆ ਬੰਦੇ ਨੇ, ਇਹ ਵੀ ਸਾਥ ਦੇਣਗੇ ਜੀ ਆਪਣਾ।
ਹੂੰ। ਹੂੰ।
ਹਾਂ, ਬਾਕੀ ਸਰਕਾਰਾਂ ਨੂੰ ਕਿਹਾ ਜਿਹੜੇ ਕੱਚੇ ਘਰਾਂ ਦੇ ਫਾਰਮ ਮਿਲਦੇ ਨੇ ਜੀ, ਉਹਨਾਂ ਦੇ ਪੈਸੇ ਦਿੱਤੇ ਜਾਣ ਜੀ, ਤਾਂ ਕਰਕੇ ਅਸੀਂ ਵੀ ਆਪਣਾ ਉਹ ਕਰਾ ਸਕੀਏ।
ਹੂੰ। ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਵੀਰੇ?
ਅਸੀਂ ਚ- ਉਹ ਹੈ ਚਾਰ ਜੀ।
ਤਿੰਨੇ? ਤਿੰਨ?
ਚਾਰ ਹਾਂ ਜੀ, ਚਾਰ।
ਚਾਰ ਜੀ ਨੇ।
ਹਾਂਜੀ, ਦੋ ਬੇਟੇ ਨੇ ਜੀ, ਦੋ ਅਸੀਂ।
ਅੱਛਾ, ਠੀਕ ਹੈ। ਉਹ ਦੂਜਾ ਬੇਟਾ ਠੀਕ ਆ?
ਹਾਂ ਹਾਂਜੀ, ਉਹ ਬੇਟਾ ਠੀਕ ਹੈ ਜੀ, ਉਹ ਚੌਦਾਂ ਸਾਲ, ਹਾਂਜੀ, ਚੌਦਾਂ ਸਾਲਾਂ ਦਾ ਪੜ੍ਹਦਾ ਜੀ।
ਪੜ੍ਹਦਾ ਏ? ਠੀਕ ਆ,
ਉਹ ਵੀ ਗੁਰਸਿੱਖ ਹੈ ਜੀ ਮੁੰਡਾ।
ਠੀਕ ਹੈ। ਸੋ ਭੈਣ ਨੇ, ਹਾਂਜੀ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਗੁਰਪ੍ਰੀਤ ਜੀ।
ਕਿਸ ਤਰ੍ਹਾਂ ਦੇਖਦੇ ਹੋ ਭੈਣੇ, ਬਹੁਤ ਹਾਲਾਤ ਖਰਾਬ ਨੇ, ਹੁਣ ਮਕਾਨ ਵੀ ਡਿੱਗ ਗਿਆ।
ਹਾਂਜੀ, ਮੈਂ।
ਸੋ ਭੈਣ ਜੱਕਦੇ ਨੇ, ਕੋਈ ਬੋਲਿਆ ਨਹੀਂ ਜਾਂਦਾ ਫਿਲਹਾਲ। ਵੀਰੇ ਆਪਣਾ Google pay number ਜ਼ਰੂਰ ਦੱਸ ਦਿਓ।
ਠੀਕ ਹੈ, ਇਕਿਆਸੀ ਨੌ ਸੌ ਪੰਜਾਹ ਜੀ, ਚਾਲੀ ਤਿੰਨ ਸੌ ਚਾਰ ਜੀ।
ਹੂੰ। ਇਕਿਆਸੀ
ਨੌ ਸੌ ਪੰਜਾਹ ਜੀ, ਚਾਲੀ ਤਿੰਨ ਸੌ ਚਾਰ ਜੀ।
ਇਕਿਆਸੀ ਨੌ ਸੌ ਪੰਜਾਹ ਚਾਲੀ ਤਿੰਨ ਸੌ ਚਾਰ ਵੀਰ ਦਾ ਨੰਬਰ ਆ। ਸੋ ਪੰਚ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਨੇ, ਉਹ ਵੀ ਕਹਿ ਰਹੇ ਨੇ ਕਿ ਮਦਦ ਕਰਾਂਗੇ। ਫਿਲਹਾਲ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਆ ਕਿ ਜ਼ਰੂਰ ਵੀਰ ਦਾ ਨੰਬਰ ਆ ਜਿਹੜਾ ਉਹ ਬੋਲਿਆ, ਅਸੀਂ ਨਾਲ ਵੀ ਮੈਂਸ਼ਨ ਕਰ ਦਾਂਗੇ। ਜ਼ਰੂਰ ਵੀਰ ਦੀ ਜਿੰਨੀ ਵੀ ਹੁੰਦੀ ਆ ਮਦਦ ਕੀਤੀ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਇੱਕ ਤਾਂ ਪਹਿਲਾਂ ਬਿਮਾਰੀ ਤੇ ਹੁਣ ਕੁਦਰਤ ਦੀ ਕਰੋਪੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਤਾਂ ਜੀ ਇਹਦੇ ਬੇਟਾ ਦਾ ਵੀ ਪਹਿਲਾਂ ਵਿਚਾਰੇ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਉਹਨੂੰ ਇਹ ਵਿਚਾਰਾ ਇਹ ਸੰਭਾਲ ਪਾ ਰਿਹਾ, ਉਹੀ ਅਸੀਂ ਕਹਿੰਦੇ ਵੀ ਚਲੋ ਆਪਣਾ ਜਿੰਨਾ ਕੁ ਕਰਦਾ ਸੀਗਾ ਉਹਨਾਂ ਕਰਦੇ ਕਰੀ ਜਾਂਦਾ ਸੀਗਾ ਜੀ।
ਹੂੰ ਹੂੰ
ਅਤੇ ਦੂਜਾ ਜੀ ਇਹਦੇ 'ਤੇ ਆਹ ਬਿਪਤਾ ਖੜ੍ਹੀ ਹੋ ਗਈ, ਜਿਹੜਾ ਮਕਾਨ ਡਿੱਗ ਗਿਆ ਜੀ ਵਿਚਾਰੇ ਦਾ, ਅਤੇ ਕੋਈ ਕਮਾਈ ਦਾ ਸਾਧਨ ਵੀ ਐਡਾ ਹੈ ਨਹੀਂ, ਛੋਟੀ ਜਿਹੀ ਇੱਕ ਵਰਕਸ਼ਾਪ 'ਤੇ ਉਹਦੇ ਹੀ ਕੰਮ ਕਰ ਰਹੇ ਜੀ।
ਹੂੰ ਹਾਂ ਹੂੰ
ਹਾਂਜੀ, ਉਹ ਵੀ ਲੋਨ 'ਤੇ ਜੀ ਸਾਰਾ ਕੁਛ।
ਅੱਛਾ, ਕਰਜ਼ਾ ਵੀ ਕਹਿੰਦਾ ਕਾਫੀ।
ਹਾਂਜੀ, ਕਰਜ਼ਾ ਵੀ ਹੈ ਜੀ, ਕਾਫੀ ਕਰਜ਼ਾ ਵੀ ਹੈ ਜੀ ਸਿਰ 'ਤੇ।
ਹੂੰ
ਹਾਂਜੀ, ਅਸੀਂ ਹੁਣ ਤਾਂ ਜੀ ਹੁਣ ਇਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਜੀ, ਹੋਰ ਦਾਨੀ ਸੱਜਣਾ ਨੂੰ ਵੀ ਬੇਨਤੀ ਕਰਦੇ ਹਾਂ ਜੀ ਵੀ ਦੇਖੋ ਚਲੋ ਵਿਚਾਰੇ ਦਾ ਇਹਦਾ ਵੀ ਕੋਈ ਹੱਲ ਕਰਿਆ ਜਾਵੇ।
ਹੂੰ
ਇਹਦੇ ਮ- ਕਮ ਸੇ ਕਮ ਜੇ ਚਲੋ ਜ਼ਿਆਦਾ ਨਹੀਂ ਤਾਂ ਜਿਹੜੇ ਆ ਇਹਦਾ ਜਿੰਨਾ ਕੁ ਢਿਆ ਉਨਾ ਕੁ ਬਣ ਜੇ ਇਹਦਾ ਵਿਚਾਰੇ ਦਾ ਦੁਬਾਰਾ ਫੇਰ।
ਹੂੰ ਪਿੰਡ ਦੇ ਤੌਰ ਤੇ ਵੀ ਤੁਸੀਂ ਕਰ ਰਹੇ ਹੋ, ਪੰਚਾਇਤ ਮੈਂਬਰ ਹੋ ਤੁਸੀਂ?
ਹਾਂਜੀ, ਕਰਾਂਗੇ ਜੀ। ਹਾਂ ਹਾਂਜੀ, ਮੈਂ ਪੰਚਾਇਤ ਮੈਂਬਰ ਹਾਂ ਜੀ।
ਹੂੰ
ਹਾਂਜੀ, ਬਾਕੀ ਸਾਡੇ ਸਰਪੰਚ ਸਾਹਿਬ ਨੇ ਬੜੇ ਵਧੀਆ ਇਨਸਾਨ ਨੇ ਜੀ।
ਜੀ। ਹੂੰ
ਸਾਡੀ ਸਾਰੇ ਹੀ ਮਤਲਬ ਜਿੰਨੇ ਮੈਂਬਰ ਨੇ ਸਕਰਾਲੀ ਪਿੰਡ ਤੋਂ ਜੀ, ਨਾਨੋਕੀ ਪੰਚਾਇਤ, ਇਹ ਸਾਡੀ ਸਾਰੀ ਪੰਚਾਇਤ ਬਹੁਤ ਧੰਨਵਾਦ ਹੈ ਜੀ। ਸਾਰੇ ਜਿੰਨੇ ਵੀ ਜਾਣੀ ਕਿ ਸਹਿਯੋਗ ਜਿੰਨਾ ਕੁ ਹੋਊਗਾ ਅਸੀਂ ਕਰਾਂਗੇ ਜੀ ਆਪਣੇ ਕੋਲੋਂ ਵੀ।
ਹੂੰ
ਬਾਕੀ ਅਸੀਂ ਹੋਰ ਨੂੰ ਵੀ ਅਪੀਲ ਕਰਦੇ ਹਾਂ ਜੀ ਇਹੀ।
ਅਹ ਤਾਂ ਕਿ ਬੱਚੇ ਦਾ ਇਲਾਜ ਵੀ ਹੋ ਸਕੇ ਤੇ ਮਕਾਨ ਵੀ ਬਣ ਜੇ, ਕਰਜ਼ਾ ਵੀ ਉਤਰ ਜੇ ਇਹਨਾਂ ਦਾ।
ਹਾਂਜੀ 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 ਇਹਦੀ ਵਿਚਾਰੇ ਦੀ ਮਦਦ ਕਰੀ ਜਾਵੇ ਜਿੰਨੀ ਵੀ ਹੋ ਸਕਦੀ ਹੈ ਜੀ।
ਹੂੰ ਜੀ
ਬਾਕੀ ਤੁਹਾਨੂੰ ਉਹਨਾਂ ਨੇ ਨੰਬਰ ਤਾਂ ਦੇ ਦਿੱਤਾ ਜੀ ਆਪਦਾ, ਜਿੰਨਾ ਵੀ ਸਹਿਯੋਗ ਹੈ ਜੀ ਸਾਰੇ ਆਪਦਾ ਆਪਦਾ ਦਾਨ ਹੈ ਜਿਹੜਾ ਜੀ ਇਹਨੂੰ ਵਿਚਾਰੇ ਨੂੰ ਜ਼ਰੂਰ ਕਰਨ।
ਜੀ ਜੀ ਜੀ। ਸੋ ਜ਼ਰੂਰ ਮਦਦ ਦੀ ਅਪੀਲ ਆ ਕੀਤੀ ਗਈ ਆ। ਫਿਲਹਾਲ ਦਾਨੀ ਸੱਜਣੋ, ਆਸਾਂ ਤੁਹਾਡੇ ਤੇ ਨੇ, ਕਿਉਂਕਿ ਗਰੀਬ ਪਰਿਵਾਰ ਆ, ਇੱਕ ਤਾਂ ਬਿਮਾਰੀ ਦੀ ਮਾਰ, ਉੱਤੋਂ ਮਕਾਨ ਡਿੱਗ ਗਿਆ, ਕਰਜ਼ਾ ਸਿਰ ਤੇ ਆ। ਸੋ ਜ਼ਰੂਰ ਜਿੰਨੀ ਕੁ ਹੁੰਦੀ ਆ ਮਦਦ ਕੀਤੀ ਜਾਵੇ। ਫਿਲਹਾਲ ਸਰਕਾਰਾਂ ਤੇ ਤਾਂ ਕੋਈ ਆਸ ਨਹੀਂ, ਪਰ ਅਪੀਲ ਜ਼ਰੂਰ ਕੀਤੀ ਗਈ ਆ ਵੀਰਾਂ ਵੱਲੋਂ ਕਿ ਸਰਕਾਰ ਨੂੰ ਵੀ ਅਪੀਲ ਆ, ਜੇ ਸਰਕਾਰ ਕਰਦੀ ਆ ਤਾਂ ਉਹਨਾਂ ਦਾ ਵੀ ਧੰਨਵਾਦ, ਨਹੀਂ ਦਾਨੀ ਸੱਜਣ ਜ਼ਰੂਰ ਇੱਧਰ ਧਿਆਨ ਦੇਣ।
ਸਾਨੂੰ ਤਾਂ ਜੀ ਇੱਥੇ ਆ ਕੇ ਵੀ ਨਹੀਂ ਕਿਸੇ ਨੇ ਪੁੱਛਿਆ, ਸਾਨੂੰ ਤਾਂ ਜੀ ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ।
ਹਾਂਜੀ।
ਚਲੋ ਜੇ ਇੱਕ ਹੜ੍ਹ ਨਹੀਂ ਆਇਆ ਗਾ, ਇਹ ਬਰਸਾਤਾਂ ਸਾਰੇ ਪਾਸੇ ਹੋਈਆਂ ਨੇ, ਕਮ ਸੇ ਕਮ ਇਹਨਾਂ ਦਾ ਵੋਟਾਂ ਲੈਣ ਵੇਲੇ ਤਾਂ ਸਾਡੇ ਸਾਰੇ ਘਰਾਂ 'ਚ ਆ ਕੇ ਇੱਥੇ ਹੱਥ ਜੋੜਦੇ ਨੇ, ਹਰੇਕ ਲੀਡਰ ਆ ਕੇ ਸਾਡੇ ਘਰਾਂ 'ਚ ਆ ਕੇ ਸਾਨੂੰ ਕਹਿੰਦਾ ਸਾਨੂੰ ਵੋਟਾਂ ਦਿਓ ਜੀ, ਪਰ ਸਾਡਾ ਹੁਣ ਵੀ ਸੁਣਨਾ ਚਾਹੀਦਾ।
ਹੂੰ ਹੂੰ ਹਾਂ ਹੂੰ
ਜਦੋਂ ਅਸੀਂ ਇਹ ਇਹ ਵੀਰ ਦਾ ਕਈ ਦਿਨ ਦਾ ਘਰ ਮਕਾਨ ਢਿਆ ਹੋਇਆ ਵਿਚਾਰੇ ਦਾ, ਇਹ ਹੁਣ ਇਹ ਦੇਖੋ ਆਪਦੇ ਭਾਂਡੇ ਬਿਸਤਰ ਚੱਕ ਕੇ ਸਾਰੇ ਦੂਜੇ ਪਾਸੇ ਰੱਖੀ ਬੈਠਾ ਵਿਚਾਰੇ ਦੇ, ਕੋਈ ਛੱਤ ਵੀ ਨਹੀਂ ਹੈਗੀ ਉੱਪਰ।
ਹੂੰ ਹੂੰ
ਅਸੀਂ ਕਹਿੰਦੇ ਚਲੋ ਸਾਰਿਆਂ ਦੀ ਮਦਦ ਨਹੀਂ ਹੁੰਦੀ, ਇੱਕ ਅੱਧਾ ਬੰਦਾ ਇਹੋ ਜਿਹਾ ਕੋਈ ਹੁੰਦਾ, ਉਹਦੀ ਮਦਦ ਤਾਂ ਕਰਨੀ ਚਾਹੀਦੀ ਹੈ ਨਾ।
ਜੀ ਜੀ।
ਹਾਂਜੀ।
ਸੋ ਜ਼ਰੂਰ ਮਦਦ ਕਰੋ। ਫਿਲਹਾਲ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ।